ਪੰਜਾਬ ਸਰਕਾਰ ਵੱਲੋਂ ਸੂਬੇ 'ਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਲਈ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਇੱਕ ਲੋਕ ਲਹਿਰ ਬਣ ਚੁੱਕੀ ਹੈ। ਪੰਜਾਬ ਸਰਕਾਰ ਦੀ ਇਸ ਮੁਹਿੰਮ ਦਾ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਵੀ ਮਤੇ ਪਾ ਸਹਿਯੋਗ ਕੀਤਾ ਜਾ ਰਿਹਾ ਹੈ ਤੇ ਪੰਜਾਬ ਦੇ ਕਈ ਪਿੰਡ ਹੁਣ ਪੂਰੀ ਤਰ੍ਹਾਂ ਨਸ਼ਾ ਮੁਕਤ ਹੋ ਗਏ ਹਨ। ਇਸ ਮੁਹਿੰਮ ਦੇ ਤਹਿਤ ਹੁਣ ਤੱਕ ਪੁਲਿਸ ਦੇ ਵੱਲੋਂ 17,444 FIR ਦਰਜ ਕੀਤੀਆਂ ਗਈਆਂ ਹਨ। 27,087 ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਜ਼ਬਤ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਉੱਪਰ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ਾ ਵੇਚ ਕੇ ਖੜੇ ਕੀਤੇ ਮਹਿਲ ਢਹਿ ਢੇਰੀ ਕੀਤੇ ਜਾ ਰਹੇ ਹਨ।
ਇਹ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ, ਇਹ ਇਕੱਲਾ ਪੁਲਿਸ ਦਾ ਕੰਮ ਨਹੀਂ, ਇਹਦੇ 'ਚ ਆਮ ਲੋਕਾਂ ਦੀ ਸ਼ਮੂਲੀਅਤ, ਇਹਨੂੰ ਜਨ ਅੰਦੋਲਨ ਬਣਾਉਣਾ ਪਊਗਾ ਔਰ ਬਣ ਵੀ ਰਿਹਾ, ਮੈਨੂੰ ਖੁਸ਼ੀ ਹੈ। WhatsApp ਦਾ ਇੱਕ ਨੰਬਰ ਹੈ 9779100200। ਜੇ ਇਸ ਨੰਬਰ ਤੇ ਤੁਸੀਂ ਸਾਨੂੰ ਕੋਈ ਇਨਫੋਰਮੇਸ਼ਨ ਦਿਓਗੇ ਕਿ ਇੱਥੇ ਇਸ ਮੁਹੱਲੇ 'ਚ, ਇਸ ਗਲੀ 'ਚ, ਇਸ ਪਿੰਡ 'ਚ, ਇਸ ਪਿੱਪਲ ਥੱਲੇ, ਇਸ ਬੋਹੜ ਥੱਲੇ ਨਸ਼ਾ ਵਿਕ ਰਿਹਾ ਹੈ, ਤਾਂ ਅਸੀਂ ਤੁਰੰਤ ਕਾਰਵਾਈ ਕਰਾਂਗੇ ਤੇ ਤੁਹਾਡਾ ਜਿਹੜਾ ਨਾਮ ਹੈ ਉਹ ਬਿਲਕੁਲ ਗੁਪਤ ਰੱਖਿਆ ਜਾਊ।
ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ, ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਨਜ਼ਦੀਕੀ ਪਿੰਡ ਜਲਾਲਪੁਰ ਦੇ ਵਿੱਚ, ਜਿੱਥੇ ਕਿ ਇੱਕ ਹੈਲਥ ਸੈਂਟਰ ਦਾ ਜਿਹੜਾ ਅੱਜ ਵਿਧਾਇਕ ਰਾਜਾ ਵੱਲੋਂ ਜਿਹੜਾ ਉਦਘਾਟਨ ਕਰਨ ਜਾ ਰਹੇ, ਉਹਨਾਂ ਦੇ ਕਰ ਕਮਲਾਂ ਨਾਲ ਜਿਹੜਾ ਅੱਜ ਇਸ ਜਗ੍ਹਾ ਤੇ ਜਿੱਥੇ ਖੜੇ ਹਾਂ, ਪਿੱਛੇ ਮੇਰੇ ਦੇਖ ਸਕਦੇ ਹੋ ਨੇਮ ਪਲੇਟ ਲੱਗੀ ਹੋਈ ਹੈ, ਅੱਜ ਉਦਘਾਟਨ ਕਰਨ ਜਾ ਰਹੇ ਨੇ। ਹੁਣ ਆਪਾਂ ਗੱਲਬਾਤ ਕਰਾਂਗੇ ਵਿਧਾਇਕ ਰਾਜਾ ਨਾਲ, ਜਿਹੜਾ ਇਹ ਉਦਘਾਟਨ ਆ ਕਿੰਨੇ ਦੀ ਲਾਗਤ ਨਾਲ ਇਹ ਹੋਣ ਜਾ ਰਿਹਾ ਤੇ ਕਿੰਨੇ ਚਿਰ 'ਚ ਕੰਪਲੀਟ ਹੋ ਰਿਹਾ। ਨਾਲ ਹੀ ਸਰਪੰਚ ਸਾਹਿਬ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਹ ਜਿਹੜਾ ਉਦਘਾਟਨ ਅੱਜ ਹੋਇਆ ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਨੇ।
ਹੈਲਥ ਸੈਂਟਰ ਬਣਨ ਜਾ ਰਿਹਾ, ਜਿਹਦੀ ਕਾਸਟ 34 ਲੱਖ ਦੇ ਕਰੀਬ ਆ। ਔਰ ਮੈਂ ਸਟਾਫ ਦਾ ਇੱਥੇ ਦੇ ਦਾ, ਡਾਕਟਰ ਸਾਹਿਬ ਦਾ, ਸਾਡੇ ਐਸਡੀਓ ਸਾਹਿਬ, ਸਰਪੰਚ ਸਾਹਿਬਾਨ, ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਇਹਨਾਂ ਦੇ ਯਤਨ ਸਦਕਾ ਹੀ ਇਹ ਕੰਮ ਜਿਹੜਾ ਹੋਇਆ। ਤਾਂ ਬਾਕੀ ਮੈਂ ਮਾਨ ਸਾਹਿਬ ਦਾ ਵੀ ਧੰਨਵਾਦ ਕਰਦਾ, ਕਿਉਂਕਿ ਪਿੰਡਾਂ ਦੇ ਵਿੱਚ ਸਾਨੂੰ ਸੜਕਾਂ ਵੀ ਦਿੱਤੀਆਂ, ਹੈਲਥ ਸੈਂਟਰ ਵੀ ਦਿੱਤੇ ਨੇ, ਸਾਨੂੰ ਗਰਾਊਂਡਾਂ ਵੀ ਦੇ ਰਹੇ ਆ, ਕਿਉਂਕਿ ਇਹ ਬੜੀ ਵੱਡੀ ਗੱਲ ਆ। ਇਹ ਜਿੰਨੀਆਂ ਵੀ ਸਹੂਲਤਾਂ ਪਿੰਡ ਨਾਲ ਰਿਲੇਟਡ ਆ, ਲੋਕਾਂ ਦੇ ਆਮ ਰੂਟੀਨ ਦੇ ਜਿਹੜੇ ਜੀਵਨ ਆ, ਉਹਦੇ ਵਿੱਚ ਇਹ ਵਰਤੀਆਂ ਜਾਂਦੀਆਂ। ਤਾਂ ਮੈਂ ਸਰਪੰਚ ਸਾਹਿਬ ਦਾ ਵੀ ਬੜਾ ਧੰਨਵਾਦ ਕਰਦਾ, ਜਿਹਨੇ ਬੜੀ ਵਧੀਆ ਜਗ੍ਹਾ ਦਿੱਤੀ ਆ ਤਾਂ ਕਿ ਇੱਥੇ ਲੋਕਾਂ ਨੂੰ ਹੈਲਥ ਸੈਂਟਰ ਬਣਨੇ ਤੇ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤ
ਜਿਨ੍ਹਾਂ ਨੇ ਸਾਡੇ ਨਗਰ ਜਲਾਲਪੁਰ ਨੂੰ ਹੈਲਥ ਸੈਂਟਰ ਦਿੱਤਾ ਹੈ। ਧੰਨਵਾਦ ਹੈ ਐਮਐਲਏ ਸਾਹਿਬ ਹਲਕਾ ਟਾਂਡਾ ਤੋਂ ਸਰਦਾਰ ਜਸਵੀਰ ਸਿੰਘ ਰਾਜਾ ਜੀ, ਜਿਨ੍ਹਾਂ ਦੀ ਮਿਹਰ ਸਦਕਾ ਅੱਜ ਜਲਾਲਪੁਰ ਨੂੰ ਹੈਲਥ ਸੈਂਟਰ ਮਿਲਿਆ ਹੈ। ਤੇ ਮੈਂ ਇਹਨਾਂ ਨੂੰ ਇਹ ਬੇਨਤੀ ਕਰਾਂਗਾ, ਸਾਡੇ ਇਲਾਕੇ ਦਾ ਵੱਡਾ ਪਿੰਡ ਹੈ, ਹੋਰ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਨੂੰ ਪ੍ਰਵਾਨ ਕਰਕੇ ਜਿਸ ਤਰ੍ਹਾਂ ਪਲੇ ਗਰਾਊਂਡ ਮਨਜ਼ੂਰ ਹੋਇਆ ਹੋਇਆ ਹੈ, ਉਹ ਵੀ ਜਲਦੀ ਜਲਦੀ ਸ਼ੁਰੂ ਕਰਾਇਆ ਜਾਵੇ। ਹੋਰ ਵੀ ਛੋਟੇ ਜਿਹੜੇ ਕੰਮ ਨੇ ਸਾਨੂੰ ਦਿੱਤੇ ਜਾਣ। ਬਹੁਤ ਬਹੁਤ ਧੰਨਵਾਦ ਜੀ।
ਵਿਧਾਇਕ ਜਸਵੀਰ ਸਿੰਘ ਰਾਜਾ ਵੱਲੋਂ ਪੰਜਾਬ ਸਰਕਾਰ ਵੱਲੋਂ ਇੱਕ ਇਸ ਜਲਾਲਪੁਰ ਜਿਹੜੇ ਪਿੰਡ ਦੇ ਵਿੱਚ ਇੱਕ ਹੈਲਥ ਸੈਂਟਰ ਜਿਹੜਾ ਪ੍ਰਵਾਨ ਕਰਵਾਇਆ ਗਿਆ ਵਾ ਪੰਜਾਬ ਸਰਕਾਰ ਤੋਂ, ਤੇ ਜਿਸ ਦੀ ਕੋਸਟ ਉਹਨਾਂ ਨੇ ਦੱਸਿਆ ਕਿ 34 ਲੱਖ ਦੇ ਕਰੀਬ ਹੈ। ਤੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਜਿਹੜਾ ਇਹ ਜਲਦੀ ਹੀ 3 ਤੋਂ 4 ਮਹੀਨਿਆਂ ਦੇ ਵਿੱਚ ਜਿਹੜਾ ਬਣ ਕੇ ਇਹ ਤਿਆਰ ਹੋ ਜਾਊਗਾ ਤੇ ਲੋਕਾਂ ਨੂੰ ਜਲਦੀ ਹੀ ਇਹਦੀਆਂ ਸਹੂਲਤਾਂ ਜਿਹੜੀਆਂ ਵਾ ਮਿਲਣ ਜਾ ਰਹੀਆਂ ਨੇ। ਨਾਲ ਹੀ ਸਾਡੇ ਸਤਿਕਾਰਯੋਗ ਸਰਪੰਚ ਜਲਾਲਪੁਰ, ਸਰਪੰਚ ਬਿੱਟੂ ਜੀ ਜਿਹੜੇ ਨੇ, ਉਹਨਾਂ ਨੇ ਵੀ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਕਿ ਜਿਹੜਾ ਇਹ ਸਾਡੇ ਪਿੰਡ ਨੂੰ ਜਿਹੜਾ ਇਹ ਹੈਲਥ ਸੈਂਟਰ ਦਿੱਤਾ, ਇਸ ਨਾਲ ਜੋ ਪਿੰਡ ਦੇ ਜਿਹੜੇ ਲੋਕਾਂ ਨੂੰ ਜਿਹੜੀ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਹੈਲਥ ਸੈਂਟਰ ਦੀਆਂ ਜਿਹੜੀਆਂ ਸਹੂਲਤਾਂ ਮਿਲਣਗੀਆਂ। ਤੁਸੀਂ ਵੇਖਦੇ ਰਹੋ Dainik Savera, ਮੈਂ ਹਾਂ ਅਰਜੁਨ ਜੈਨ, ਟਾਂਡਾ ਉੜਮੁੜ। ਤੁਸੀਂ ਵੇਖ ਰਹੇ ਹੋ Dainik Savera, ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਨਜ਼ਦੀਕੀ ਪਿੰਡ ਜਲਾਲਪੁਰ ਦੇ ਵਿੱਚ, ਜਿੱਥੇ ਕਿ ਇੱਕ ਹੈਲਥ ਸੈਂਟਰ ਦਾ ਜਿਹੜਾ ਅੱਜ ਵਿਧਾਇਕ ਰਾਜਾ ਵੱਲੋਂ ਜਿਹੜਾ ਉਦਘਾਟਨ ਕਰਨ ਜਾ ਰਹੇ, ਉਹਨਾਂ ਦੇ ਕਰ ਕਮਲਾਂ ਨਾਲ ਜਿਹੜਾ ਅੱਜ ਇਸ ਜਗ੍ਹਾ ਤੇ ਜਿੱਥੇ ਖੜੇ ਆ, ਪਿੱਛੇ ਮੇਰੇ ਦੇਖ ਸਕਦੇ ਹੋ ਨੇਮ ਪਲੇਟ ਲੱਗੀ ਹੋਈ ਹੈ, ਅੱਜ ਉਦਘਾਟਨ ਕਰਨ ਜਾ ਰਹੇ ਨੇ। ਹੁਣ ਆਪਾਂ ਗੱਲਬਾਤ ਕਰਾਂਗੇ ਵਿਧਾਇਕ ਰਾਜਾ ਨਾਲ, ਜਿਹੜਾ ਇਹ ਉਦਘਾਟਨ ਆ ਕਿੰਨੇ ਦੀ ਲਾਗਤ ਨਾਲ ਇਹ ਹੋਣ ਜਾ ਰਿਹਾ ਤੇ ਕਿੰਨੇ ਚਿਰ 'ਚ ਕੰਪਲੀਟ ਹੋ ਰਿਹਾ। ਨਾਲ ਹੀ ਸਰਪੰਚ ਸਾਹਿਬ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਹ ਜਿਹੜਾ ਉਦਘਾਟਨ ਅੱਜ ਹੋਇਆ ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਨੇ।
ਹੈਲਥ ਸੈਂਟਰ ਬਣਨ ਜਾ ਰਿਹਾ, ਜਿਹਦੀ ਕਾਸਟ 34 ਲੱਖ ਦੇ ਕਰੀਬ ਆ। ਔਰ ਮੈਂ ਸਟਾਫ ਦਾ ਇੱਥੇ ਦੇ ਦਾ, ਡਾਕਟਰ ਸਾਹਿਬ ਦਾ, ਸਾਡੇ ਐਸਡੀਓ ਸਾਹਿਬ, ਸਰਪੰਚ ਸਾਹਿਬਾਨ, ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਇਹਨਾਂ ਦੇ ਯਤਨ ਸਦਕਾ ਹੀ ਇਹ ਕੰਮ ਜਿਹੜਾ ਹੋਇਆ। ਤਾਂ ਬਾਕੀ ਮੈਂ ਮਾਨ ਸਾਹਿਬ ਦਾ ਵੀ ਧੰਨਵਾਦ ਕਰਦਾ, ਕਿਉਂਕਿ ਪਿੰਡਾਂ ਦੇ ਵਿੱਚ ਸਾਨੂੰ ਸੜਕਾਂ ਵੀ ਦਿੱਤੀਆਂ, ਹੈਲਥ ਸੈਂਟਰ ਵੀ ਦਿੱਤੇ ਨੇ, ਸਾਨੂੰ ਗਰਾਊਂਡਾਂ ਵੀ ਦੇ ਰਹੇ ਆ, ਕਿਉਂਕਿ ਇਹ ਬੜੀ ਵੱਡੀ ਗੱਲ ਆ। ਇਹ ਜਿੰਨੀਆਂ ਵੀ ਸਹੂਲਤਾਂ ਪਿੰਡ ਨਾਲ ਰਿਲੇਟਡ ਆ, ਲੋਕਾਂ ਦੇ ਆਮ ਰੂਟੀਨ ਦੇ ਜਿਹੜੇ ਜੀਵਨ ਆ ਉਹਦੇ ਵਿੱਚ ਇਹ ਵਰਤੀਆਂ ਜਾਂਦੀਆਂ। ਤਾਂ ਮੈਂ ਸਰਪੰਚ ਸਾਹਿਬ ਦਾ ਵੀ ਬੜਾ ਧੰਨਵਾਦ ਕਰਦਾ, ਜਿਹਨੇ ਬੜੀ ਵਧੀਆ ਜਗ੍ਹਾ ਦਿੱਤੀ ਆ ਤਾਂ ਕਿ ਇੱਥੇ ਲੋਕਾਂ ਨੂੰ ਹੈਲਥ ਸੈਂਟਰ ਬਣਨੇ ਤੇ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤ।
ਜਿਨ੍ਹਾਂ ਨੇ ਸਾਡੇ ਨਗਰ ਜਲਾਲਪੁਰ ਨੂੰ ਹੈਲਥ ਸੈਂਟਰ ਦਿੱਤਾ ਹੈ। ਧੰਨਵਾਦ ਹੈ ਐਮਐਲਏ ਸਾਹਿਬ ਹਲਕਾ ਟਾਂਡਾ ਤੋਂ ਸਰਦਾਰ ਜਸਵੀਰ ਸਿੰਘ ਰਾਜਾ ਜੀ, ਜਿਨ੍ਹਾਂ ਦੀ ਮਿਹਰ ਸਦਕਾ ਅੱਜ ਜਲਾਲਪੁਰ ਨੂੰ ਹੈਲਥ ਸੈਂਟਰ ਮਿਲਿਆ ਹੈ। ਤੇ ਮੈਂ ਇਹਨਾਂ ਨੂੰ ਇਹ ਬੇਨਤੀ ਕਰਾਂਗਾ, ਸਾਡੇ ਇਲਾਕੇ ਦਾ ਵੱਡਾ ਪਿੰਡ ਹੈ, ਹੋਰ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਨੂੰ ਪ੍ਰਵਾਨ ਕਰਕੇ ਜਿਸ ਤਰ੍ਹਾਂ ਪਲੇ ਗਰਾਊਂਡ ਮਨਜ਼ੂਰ ਹੋਇਆ ਹੋਇਆ ਹੈ, ਉਹ ਵੀ ਜਲਦੀ ਜਲਦੀ ਸ਼ੁਰੂ ਕਰਾਇਆ ਜਾਵੇ। ਹੋਰ ਵੀ ਛੋਟੇ ਜਿਹੜੇ ਕੰਮ ਨੇ ਸਾਨੂੰ ਦਿੱਤੇ ਜਾਣ। ਬਹੁਤ ਬਹੁਤ ਧੰਨਵਾਦ ਜੀ।
ਵਿਧਾਇਕ ਜਸਵੀਰ ਸਿੰਘ ਰਾਜਾ ਵੱਲੋਂ ਪੰਜਾਬ ਸਰਕਾਰ ਵੱਲੋਂ ਇੱਕ ਇਸ ਜਲਾਲਪੁਰ ਜਿਹੜੇ ਪਿੰਡ ਦੇ ਵਿੱਚ ਇੱਕ ਹੈਲਥ ਸੈਂਟਰ ਜਿਹੜਾ ਪ੍ਰਵਾਨ ਕਰਵਾਇਆ ਗਿਆ ਵਾ ਪੰਜਾਬ ਸਰਕਾਰ ਤੋਂ, ਤੇ ਜਿਸ ਦੀ ਕੋਸਟ ਉਹਨਾਂ ਨੇ ਦੱਸਿਆ ਕਿ 34 ਲੱਖ ਦੇ ਕਰੀਬ ਹੈ। ਤੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਜਿਹੜਾ ਇਹ ਜਲਦੀ ਹੀ 3 ਤੋਂ 4 ਮਹੀਨਿਆਂ ਦੇ ਵਿੱਚ ਜਿਹੜਾ ਬਣ ਕੇ ਇਹ ਤਿਆਰ ਹੋ ਜਾਊਗਾ ਤੇ ਲੋਕਾਂ ਨੂੰ ਜਲਦੀ ਹੀ ਇਹਦੀਆਂ ਸਹੂਲਤਾਂ ਜਿਹੜੀਆਂ ਵਾ ਮਿਲਣ ਜਾ ਰਹੀਆਂ ਨੇ। ਨਾਲ ਹੀ ਸਾਡੇ ਸਤਿਕਾਰਯੋਗ ਸਰਪੰਚ ਜਲਾਲਪੁਰ, ਸਰਪੰਚ ਬਿੱਟੂ ਜੀ ਜਿਹੜੇ ਨੇ, ਉਹਨਾਂ ਨੇ ਵੀ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਕਿ ਜਿਹੜਾ ਇਹ ਸਾਡੇ ਪਿੰਡ ਨੂੰ ਜਿਹੜਾ ਇਹ ਹੈਲਥ ਸੈਂਟਰ ਦਿੱਤਾ, ਇਸ ਨਾਲ ਜੋ ਪਿੰਡ ਦੇ ਜਿਹੜੇ ਲੋਕਾਂ ਨੂੰ ਜਿਹੜੀ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਹੈਲਥ ਸੈਂਟਰ ਦੀਆਂ ਜਿਹੜੀਆਂ ਸਹੂਲਤਾਂ ਮਿਲਣਗੀਆਂ। ਤੁਸੀਂ ਵੇਖਦੇ ਰਹੋ Dainik Savera, ਮੈਂ ਹਾਂ ਅਰਜੁਨ ਜੈਨ, ਟਾਂਡਾ ਉੜਮੁੜ। ਤੁਸੀਂ ਵੇਖ ਰਹੇ ਹੋ Dainik Savera, ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਨਜ਼ਦੀਕੀ ਪਿੰਡ ਜਲਾਲਪੁਰ ਦੇ ਵਿੱਚ, ਜਿੱਥੇ ਕਿ ਇੱਕ ਹੈਲਥ ਸੈਂਟਰ ਦਾ ਜਿਹੜਾ ਅੱਜ ਵਿਧਾਇਕ ਰਾਜਾ ਵੱਲੋਂ ਜਿਹੜਾ ਉਦਘਾਟਨ ਕਰਨ ਜਾ ਰਹੇ। ਉਹਨਾਂ ਦੇ ਕਰ ਕਮਲਾਂ ਨਾਲ ਜਿਹੜਾ ਅੱਜ ਇਸ ਜਗ੍ਹਾ ਤੇ ਜਿੱਥੇ ਖੜੇ ਆ, ਪਿੱਛੇ ਮੇਰੇ ਦੇਖ ਸਕਦੇ ਹੋ ਨੇਮ ਪਲੇਟ ਲੱਗੀ ਹੋਈ ਹੈ, ਅੱਜ ਉਦਘਾਟਨ ਕਰਨ ਜਾ ਰਹੇ ਨੇ। ਹੁਣ ਆਪਾਂ ਗੱਲਬਾਤ ਕਰਾਂਗੇ ਵਿਧਾਇਕ ਰਾਜਾ ਨਾਲ, ਜਿਹੜਾ ਇਹ ਉਦਘਾਟਨ ਆ ਕਿੰਨੇ ਦੀ ਲਾਗਤ ਨਾਲ ਇਹ ਹੋਣ ਜਾ ਰਿਹਾ ਤੇ ਕਿੰਨੇ ਚਿਰ 'ਚ ਕੰਪਲੀਟ ਹੋ ਰਿਹਾ। ਨਾਲ ਹੀ ਸਰਪੰਚ ਸਾਹਿਬ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਹ ਜਿਹੜਾ ਉਦਘਾਟਨ ਅੱਜ ਹੋਇਆ ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਨੇ।
ਹੈਲਥ ਸੈਂਟਰ ਬਣਨ ਜਾ ਰਿਹਾ, ਜਿਹਦੀ ਕਾਸਟ 34 ਲੱਖ ਦੇ ਕਰੀਬ ਆ। ਔਰ ਮੈਂ ਸਟਾਫ ਦਾ ਇੱਥੇ ਦੇ ਦਾ, ਡਾਕਟਰ ਸਾਹਿਬ ਦਾ, ਸਾਡੇ ਐਸਡੀਓ ਸਾਹਿਬ, ਸਰਪੰਚ ਸਾਹਿਬਾਨ, ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਇਹਨਾਂ ਦੇ ਯਤਨ ਸਦਕਾ ਹੀ ਇਹ ਕੰਮ ਜਿਹੜਾ ਹੋਇਆ। ਤਾਂ ਬਾਕੀ ਮੈਂ ਮਾਨ ਸਾਹਿਬ ਦਾ ਵੀ ਧੰਨਵਾਦ ਕਰਦਾ, ਕਿਉਂਕਿ ਪਿੰਡਾਂ ਦੇ ਵਿੱਚ ਸਾਨੂੰ ਸੜਕਾਂ ਵੀ ਦਿੱਤੀਆਂ, ਹੈਲਥ ਸੈਂਟਰ ਵੀ ਦਿੱਤੇ ਨੇ, ਸਾਨੂੰ ਗਰਾਊਂਡਾਂ ਵੀ ਦੇ ਰਹੇ ਆ, ਕਿਉਂਕਿ ਇਹ ਬੜੀ ਵੱਡੀ ਗੱਲ ਆ। ਇਹ ਜਿੰਨੀਆਂ ਵੀ ਸਹੂਲਤਾਂ ਪਿੰਡ ਨਾਲ ਰਿਲੇਟਡ ਆ, ਲੋਕਾਂ ਦੇ ਆਮ ਰੂਟੀਨ ਦੇ ਜਿਹੜੇ ਜੀਵਨ ਆ ਉਹਦੇ ਵਿੱਚ ਇਹ ਵਰਤੀਆਂ ਜਾਂਦੀਆਂ। ਤਾਂ ਮੈਂ ਸਰਪੰਚ ਸਾਹਿਬ ਦਾ ਵੀ ਬੜਾ ਧੰਨਵਾਦ ਕਰਦਾ, ਜਿਹਨੇ ਬੜੀ ਵਧੀਆ ਜਗ੍ਹਾ ਦਿੱਤੀ ਆ ਤਾਂ ਕਿ ਇੱਥੇ ਲੋਕਾਂ ਨੂੰ ਹੈਲਥ ਸੈਂਟਰ ਬਣਨੇ ਤੇ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤ।
ਜਿਨ੍ਹਾਂ ਨੇ ਸਾਡੇ ਨਗਰ ਜਲਾਲਪੁਰ ਨੂੰ ਹੈਲਥ ਸੈਂਟਰ ਦਿੱਤਾ ਹੈ। ਧੰਨਵਾਦ ਹੈ ਐਮਐਲਏ ਸਾਹਿਬ ਹਲਕਾ ਟਾਂਡਾ ਤੋਂ ਸਰਦਾਰ ਜਸਵੀਰ ਸਿੰਘ ਰਾਜਾ ਜੀ, ਜਿਨ੍ਹਾਂ ਦੀ ਮਿਹਰ ਸਦਕਾ ਅੱਜ ਜਲਾਲਪੁਰ ਨੂੰ ਹੈਲਥ ਸੈਂਟਰ ਮਿਲਿਆ। ਤੇ ਮੈਂ ਇਹਨਾਂ ਨੂੰ ਇਹ ਬੇਨਤੀ ਕਰਾਂਗਾ, ਸਾਡੇ ਇਲਾਕੇ ਦਾ ਵੱਡਾ ਪਿੰਡ ਏ, ਹੋਰ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਨੂੰ ਪ੍ਰਵਾਨ ਕਰਕੇ ਜਿਸ ਤਰ੍ਹਾਂ ਪਲੇ ਗਰਾਊਂਡ ਮਨਜ਼ੂਰ ਹੋਇਆ ਹੋਇਆ, ਉਹ ਵੀ ਜਲਦੀ ਜਲਦੀ ਸ਼ੁਰੂ ਕਰਾਇਆ ਜਾਵੇ। ਹੋਰ ਵੀ ਛੋਟੇ ਜਿਹੜੇ ਕੰਮ ਨੇ ਸਾਨੂੰ ਦਿੱਤੇ ਜਾਣ। ਬਹੁਤ ਬਹੁਤ ਧੰਨਵਾਦ ਜੀ।
ਵਿਧਾਇਕ ਜਸਵੀਰ ਸਿੰਘ ਰਾਜਾ ਵੱਲੋਂ ਪੰਜਾਬ ਸਰਕਾਰ ਵੱਲੋਂ ਇੱਕ ਇਸ ਜਲਾਲਪੁਰ ਜਿਹੜੇ ਪਿੰਡ ਦੇ ਵਿੱਚ ਇੱਕ ਹੈਲਥ ਸੈਂਟਰ ਜਿਹੜਾ ਪ੍ਰਵਾਨ ਕਰਵਾਇਆ ਗਿਆ ਵਾ ਪੰਜਾਬ ਸਰਕਾਰ ਤੋਂ, ਤੇ ਜਿਸ ਦੀ ਕੋਸਟ ਉਹਨਾਂ ਨੇ ਦੱਸਿਆ ਕਿ 34 ਲੱਖ ਦੇ ਕਰੀਬ ਹੈ। ਤੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਜਿਹੜਾ ਇਹ ਜਲਦੀ ਹੀ 3 ਤੋਂ 4 ਮਹੀਨਿਆਂ ਦੇ ਵਿੱਚ ਜਿਹੜਾ ਬਣ ਕੇ ਇਹ ਤਿਆਰ ਹੋ ਜਾਊਗਾ ਤੇ ਲੋਕਾਂ ਨੂੰ ਜਲਦੀ ਹੀ ਇਹਦੀਆਂ ਸਹੂਲਤਾਂ ਜਿਹੜੀਆਂ ਵਾ ਮਿਲਣ ਜਾ ਰਹੀਆਂ ਨੇ। ਨਾਲ ਹੀ ਸਾਡੇ ਸਤਿਕਾਰਯੋਗ ਸਰਪੰਚ ਜਲਾਲਪੁਰ, ਸਰਪੰਚ ਬਿੱਟੂ ਜੀ ਜਿਹੜੇ ਨੇ, ਉਹਨਾਂ ਨੇ ਵੀ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਕਿ ਜਿਹੜਾ ਇਹ ਸਾਡੇ ਪਿੰਡ ਨੂੰ ਜਿਹੜਾ ਇਹ ਹੈਲਥ ਸੈਂਟਰ ਦਿੱਤਾ, ਇਸ ਨਾਲ ਜੋ ਪਿੰਡ ਦੇ ਜਿਹੜੇ ਲੋਕਾਂ ਨੂੰ ਜਿਹੜੀ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਹੈਲਥ ਸੈਂਟਰ ਦੀਆਂ ਜਿਹੜੀਆਂ ਸਹੂਲਤਾਂ ਮਿਲਣਗੀਆਂ। ਤੁਸੀਂ ਵੇਖਦੇ ਰਹੋ Dainik Savera, ਮੈਂ ਹਾਂ ਅਰਜੁਨ ਜੈਨ, ਟਾਂਡਾ ਉੜਮੁੜ।